ਵਾਹਿਗੁਰੂ ਜੀ ਕੀ ਫਤਿਹ। ਇਸ ਟਾਈਮ ਤੇ ਅਸੀਂ ਬਾਬਾ ਬਕਾਲਾ ਸਾਹਿਬ ਐਸਡੀਐਮ ਦੇ ਦਫ਼ਤਰ ਅੱਗੇ ਖੜ੍ਹੇ ਹਾਂ। ਦੱਸਣਾ ਚਾਹੁੰਦੇ ਹਾਂ ਕਿ ਜੋ ਡੇਰਾ ਰਾਧਾ ਸੁਆਮੀ ਮੁਖੀ ਗੁਰਿੰਦਰ ਸਿੰਘ ਢਿੱਲੋਂ ਵੱਲੋਂ ਹਾਈ ਕੋਰਟ ਦੇ ਹੁਕਮਾਂ ਦੀਆਂ ਧੱਜੀਆਂ ਉਡਾ ਕੇ ਦਰਿਆ ਬਿਆਸ ਦੇ ਵਿੱਚ ਉਸੇ ਤਰ੍ਹਾਂ ਕੰਮ ਜਾਰੀ ਸੀ। ਦੱਸਣਾ ਚਾਹਾਂਗਾ ਕਿ ਡੇਰਾ ਬਿਆਸ ਵੱਲੋਂ ਲੰਬੇ ਸਮੇਂ ਤੋਂ ਲੈ ਕੇ ਜੋ ਅੰਤਰਰਾਸ਼ਟਰੀ ਕਾਨੂੰਨ ਦੀਆਂ ਧੱਜੀਆਂ ਉਡਾ ਕੇ ਬਿਆਸ ਦਰਿਆ ਦਾ ਜਿਹੜਾ ਕੁਦਰਤੀ ਵਹਾਅ ਆ, ਉਹ ਬਦਲਿਆ ਜਾ ਰਿਹਾ ਹੈ ਔਰ ਹਜ਼ਾਰਾਂ ਏਕੜ ਜ਼ਮੀਨ ਜਿਹੜੀ ਆ, ਦਰਿਆ ਦੇ ਸੱਜੇ ਪਾਸੇ ਤੋਂ ਇਹਨਾਂ ਨੇ ਦਰਿਆ ਦਾ ਵਹਾਅ ਜਿਹੜਾ ਉਹ ਬਦਲ ਬਦਲ ਕੇ ਤੇ ਇਧਰੋਂ ਕੱਢੀ ਜਾ ਰਹੇ ਨੇ ਤੇ ਹੁਣ ਵੀ ਇਸੇ ਤਰ੍ਹਾਂ ਕਰ ਰਿਹਾ ਸੀ। ਤੇ ਅਸੀਂ ਹਾਈ ਕੋਰਟ ਦੇ ਵਿੱਚ ਪਟੀਸ਼ਨ ਪਾਈ ਸੀ ਔਰ ਉਸ ਪਟੀਸ਼ਨ ਦੇ ਉੱਤੇ ਮਾਨਯੋਗ ਹਾਈ ਕੋਰਟ ਵੱਲੋਂ ਤੀਹ ਪੰਜ ਦੋ ਹਜ਼ਾਰ ਚੌਵੀ ਨੂੰ ਆਰਡਰ ਕੀਤੇ ਗਏ ਸੀ ਕਿ ਇਸ ਦਰਿਆ ਦੇ ਨਾਲ ਕੋਈ ਵੀ ਛੇੜਛਾੜ ਨਹੀਂ ਕਰੇਗਾ। ਲੇਕਿਨ ਬਹੁਤ ਦੁੱਖ ਨਾਲ ਕਹਿਣਾ ਪਵੇਗਾ ਕਿ ਡੇਰਾ ਰਾਧਾ ਸੁਆਮੀ ਮੁਖੀ ਜਿਹੜਾ ਗੁਰਿੰਦਰ ਸਿੰਘ ਢਿੱਲੋਂ, ਇਹ ਕਿਸੇ ਦੀ ਪਰਵਾਹ ਨਹੀਂ ਕਰਦਾ, ਨਾ ਤੇ ਇਹਨਾਂ ਗਰੀਬ ਲੋਕਾਂ ਦੀ ਪਰਵਾਹ ਕਰਦਾ ਜਿਨ੍ਹਾਂ ਦੀਆਂ ਜ਼ਮੀਨਾਂ ਜਿਹੜੀਆਂ ਨੇ ਦਰਿਆ ਬੁਰਦ ਕਰਤੀਆਂ ਨੇ, ਔਰ ਨਾ ਇਹਨੂੰ ਕੋਈ ਪ੍ਰਸ਼ਾਸਨ ਦੀ ਪਰਵਾਹ ਤੇ ਨਾ ਸਰਕਾਰ ਦੀ, ਤੇ ਇੱਥੋਂ ਤੱਕ ਆ ਕਿ ਹਾਈ ਕੋਰਟ ਦੇ ਹੁਕਮਾਂ ਦੀ ਵੀ ਪਰਵਾਹ ਨਹੀਂ ਕਰਦਾ। ਜਿਸ ਕਰਕੇ ਸਾਡੇ ਵੱਲੋਂ ਇਹ ਵਾਰ-ਵਾਰ ਮੰਗ ਪੱਤਰ ਦਿੱਤੇ ਜਾ ਰਹੇ ਤੇ ਅੱਜ ਸਾਨੂੰ ਇੱਥੇ ਐਸਡੀਐਮ ਬਾਬਾ ਬਕਾਲਾ ਸਾਹਿਬ ਨੇ ਬੁਲਾਇਆ ਸੀ, ਜਿੱਥੇ ਡਰੇਨੇਜ ਵਿਭਾਗ, ਮਾਈਨਿੰਗ ਵਿਭਾਗ ਸਾਰਿਆਂ ਨੂੰ ਬੁਲਾਇਆ ਸੀ, ਜਿਹੜਾ ਅਸੀਂ ਮੰਗ ਪੱਤਰ ਦਿੱਤਾ ਸੀ ਡੀਸੀ ਅੰਮ੍ਰਿਤਸਰ ਨੂੰ ਤੇ ਉਹਦੇ ਸੰਬੰਧ ਬੁਲਾਇਆ ਸੀ। ਤੇ ਪਰ ਅੱਜ ਜੋ ਐਸਡੀਐਮ ਨੇ ਆ ਪੱਤਰ ਸਾਨੂੰ ਦਿੱਤਾ, ਇਹ ਮੈਂ ਤੁਹਾਨੂੰ ਪੜ੍ਹ ਕੇ ਸੁਣਾ ਦਿੰਦਾ ਕਿ ਐਸਡੀਐਮ ਬਾਬਾ ਬਕਾਲਾ ਸਾਹਿਬ ਨੇ ਅੱਜ ਜਿਹੜੀ ਮੀਟਿੰਗ ਰੱਖੀ ਸੀ, ਉਹਦੇ ਸੰਬੰਧ 'ਚ ਸਾਨੂੰ ਪੱਤਰ ਐਡਰੈਸ ਕਰਕੇ ਲਿਖਦਾ ਹੈ ਕਿ ਵਿਸ਼ਾ ਕਿ ਪਹਿਲਾਂ ਉੱਤੇ ਲਿਖਿਆ ਕਿ ਵੱਲ ਸ੍ਰੀ Baldev Singh Sirsa, ਵਾਸੀ ਪਿੰਡ ਖਾਨਵਾਲ, ਮੇਰਾ ਐਡਰੈਸ ਦਿੱਤਾ ਗਿਆ। ਅੱਗੇ ਲਿਖਿਆ ਕਿ ਵਿਸ਼ਾ ਸ੍ਰੀ ਗੁਰਿੰਦਰ ਸਿੰਘ ਢਿੱਲੋਂ ਮੁਖੀ ਡੇਰਾ ਬਿਆਸ ਵੱਲੋਂ ਮਾਨਯੋਗ ਹਾਈ ਕੋਰਟ ਦੇ ਹੁਕਮਾਂ ਦੀ ਉਲੰਘਣਾ ਕਰਨ ਤੇ ਉਸ ਦੇ ਅਤੇ ਉਸ ਦੇ ਚੇਲਿਆਂ ਖਿਲਾਫ ਪੁਲਿਸ ਪਰਚਾ ਦਰਜ ਕਰਨ ਬਾਰੇ ਇਹ ਵਿਸ਼ਾ ਸੀ। ਤੇ ਅੱਗੇ ਲਿਖਿਆ ਕਿ ਹਵਾਲਾ ਆਪ ਜੀ ਦੇ ਮੰਗ ਪੱਤਰ ਚੌਦਾਂ ਛੇ ਚੌਵੀ ਦੇ ਸੰਬੰਧ ਵਿੱਚ ਉਪਰੋਕਤ ਵਿਸ਼ੇ ਦੇ ਸੰਬੰਧ ਵਿੱਚ ਆਪ ਜੀ ਨੂੰ ਲਿਖਿਆ ਜਾਂਦਾ ਹੈ ਕਿ ਆਪ ਜੀ ਦੇ ਮੰਗ ਪੱਤਰ ਮਿਤੀ ਚੌਦਾਂ ਛੇ ਚੌਵੀ ਦੇ ਸੰਬੰਧ ਵਿੱਚ ਮਹਿਕਮਾ ਜਲ ਸਰੋਤ ਵਿਭਾਗ ਪਾਸੋਂ ਪੜਤਾਲੀਆ ਰਿਪੋਰਟ ਦੀ ਮੰਗ ਕੀਤੀ ਗਈ ਹੈ, ਜਿਸ ਵਿੱਚ ਉਹਨਾਂ ਕਿਹਾ ਹੈ ਕਿ ਮਾਨਯੋਗ ਪ੍ਰਮੁੱਖ ਸਕੱਤਰ ਜਲ ਸਰੋਤ ਵਿਭਾਗ ਪੰਜਾਬ ਜੀ ਵੱਲੋਂ ਉਹਨਾਂ ਦੇ ਦਫ਼ਤਰ ਪੱਤਰ ਨੰਬਰ ਛੇ ਸੌ ਅਠੱਤੀ ਜੀ ਈ ਡੀ ਆਰ ਜੀ ਦੋ ਹਜ਼ਾਰ ਚੌਵੀ ਮਿਤੀ ਤਿੰਨ ਪੰਜ ਦੋ ਹਜ਼ਾਰ ਚੌਵੀ ਰਾਹੀਂ ਕਮੇਟੀ ਮੈਂ ਜਿਹੜੇ ਆ ਮੈਂਬਰ ਚੀਫ ਇੰਜੀਨੀਅਰ, ਨਿਗਰਾਨ ਇੰਜੀਨੀਅਰ, ਕਾਰਜਕਾਰੀ ਦਾ ਗਠਨ ਕੀਤਾ ਗਿਆ ਔਰ ਆਪ ਜੀ ਦੇ ਧਿਆਨ ਵਿੱਚ ਲਿਆਂਦਾ ਜਾਂਦਾ ਹੈ ਕਿ ਕਮੇਟੀ ਦੇ ਕੁਝ ਮੈਂਬਰਾਂ ਵੱਲੋਂ ਮਿਤੀ ਸੋਲਾਂ ਛੇ ਚੌਵੀ ਨੂੰ ਮੌਕੇ ਦਾ ਦੌਰਾ ਕੀਤਾ ਗਿਆ। ਜੋ ਰਿਪੋਰਟ ਕਮੇਟੀ ਵੱਲੋਂ ਤਿਆਰ ਕਰਕੇ ਸਰਕਾਰ ਨੂੰ ਪੇਸ਼ ਕੀਤੀ ਜਾਵੇਗੀ, ਉਸ ਦੀ ਕਾਪੀ ਆਪ ਜੀ ਨੂੰ ਭੇਜ ਦਿੱਤੀ ਜਾਵੇਗੀ। ਇਹ ਪੱਤਰ ਸਾਨੂੰ ਅੱਜ ਐਸਡੀਐਮ ਸਾਹਿਬ ਨੇ ਜਿਹੜੀ ਮੀਟਿੰਗ ਦੇ ਵਿੱਚ ਗੱਲਬਾਤ ਹੋਣੀ ਸੀ, ਉਹ ਤਾਂ ਜਿਹੜਾ ਕਿ ਡਰੇਨੇਜ ਵਿਭਾਗ, ਮਾਈਨਿੰਗ ਵਿਭਾਗ ਆਏ ਨਹੀਂ ਤੇ ਉਹਨਾਂ ਨੇ ਆਹ ਚਿੱਠੀ ਦਾ ਹਵਾਲਾ ਦੇ ਦਿੱਤਾ ਕਿ ਜਿਹੜਾ ਪ੍ਰਿੰਸੀਪਲ ਸੈਕਟਰੀ ਵੱਲੋਂ ਜਿਹੜੀ ਆ ਇੱਕ ਕਮੇਟੀ ਬਣਾਈ ਗਈ ਆ। ਹੁਣ ਉਹ ਕਮੇਟੀ ਕੀ ਰਿਪੋਰਟ ਦਿੰਦੀ ਆ, ਉਹ ਵੇਖਾਂਗੇ। ਪਰ ਇਹਦੇ ਨਾਲ ਨਾਲ ਮੈਂ ਦੱਸਣਾ ਚਾਹੁੰਦਾ ਕਿ ਜਿਹੜੀ ਇਹ ਮਿੱਟੀ ਪਾਈ ਜਾ ਰਹੀ ਆ, ਜਿਹੜਾ ਦਰਿਆ ਦਾ ਕੁਦਰਤੀ ਵਹਾਅ ਬਦਲ ਦਿੱਤਾ ਔਰ ਉੱਥੇ ਸਾਰਾ ਕੁਝ ਹੋ ਰਿਹਾ, ਉਹ ਕਿਹਦੀ ਪਰਮਿਸ਼ਨ ਨਾਲ ਹੋ ਰਿਹਾ? ਇਹ ਪੜਤਾਲੀਆ ਰਿਪੋਰਟਾਂ ਜਿਹੜੀਆਂ ਨੇ, ਕਮੇਟੀਆਂ ਜਿਹੜੀਆਂ ਬਣ ਗਈਆਂ, ਇਹਨਾਂ ਨੂੰ ਹੁਣ ਚੇਤਾ ਹੈ। ਔਰ ਹਾਈ ਕੋਰਟ ਦੇ ਹੁਕਮਾਂ ਹੋਏ ਨੇ ਤੀਹ ਪੰਜ ਦੇ, ਉਦੋਂ ਤੋਂ ਲੈ ਕੇ ਇਹ ਕੱਲ੍ਹ ਵੀ ਇਹਨਾਂ ਦਾ ਕੰਮ ਜਾਰੀ ਸੀ। ਕੱਲ੍ਹ ਵੀ ਅਸੀਂ ਵੀਡੀਓ ਬਣਾ ਕੇ ਲਾਏ ਉੱਥੋਂ ਔਰ ਕੱਲ੍ਹ ਹੀ ਇਹ ਜਿਹੜਾ ਪਤਾ ਲੱਗਿਆ ਕਿ ਉੱਥੇ ਜਿਹੜੀ ਕਮੇਟੀ ਆ ਉੱਥੇ ਆ ਕੇ ਗਈ ਆ। ਹੁਣ ਇਹ ਕੀ ਰਿਪੋਰਟ ਦਿੰਦੀ ਆ? ਪਰ ਕਮੇਟੀ ਨੂੰ ਮੈਂ ਦੱਸ ਦੇਣਾ ਚਾਹੁੰਦਾ, ਕਮੇਟੀ ਵਾਲਿਓ, ਇਹ ਤੁਹਾਡੇ ਤੋਂ ਪੁੱਛਿਆ ਜਾਵੇਗਾ ਕਿ ਦਰਿਆ ਬਿਆਸ ਦੇ ਵਿੱਚ ਇਹ ਜਿਹੜੀ ਮਿੱਟੀ ਪਾ ਕੇ, ਇਹ ਜਿਹੜੇ ਉੱਥੇ ਪੱਥਰ ਦੇ ਸਟੱਡ ਗੱਟੇ ਲਾ ਕੇ ਇਹ ਦਰਿਆ ਨੂੰ ਪੂਰਿਆ ਜਾਂਦਾ, ਕੁਦਰਤੀ ਵਹਾਅ ਬਦਲਿਆ ਜਾ ਰਿਹਾ ਹੈ। ਇਹ ਮਹਿਕਮਾ ਦੱਸੂਗਾ ਵੀ ਇਹ ਡਰੇਨੇਜ ਵਿਭਾਗ ਨੇ, ਮਾਈਨਿੰਗ ਵਿਭਾਗ ਨੇ ਇਹਨਾਂ ਨੂੰ ਕਿਵੇਂ ਪਰਮਿਸ਼ਨ ਦਿੱਤੀ ਤੇ ਜੇ ਪਰਮਿਸ਼ਨ ਨਹੀਂ ਸੀ ਤੇ ਇਹਨਾਂ ਨੇ ਲਗਾਤਾਰ ਕਈ ਸਾਲਾਂ ਤੋਂ ਹੁਣ ਤੱਕ ਜਿਹੜਾ ਕੰਮ ਕੀਤਾ, ਉਹ ਕਿਵੇਂ ਕੀਤਾ? ਤੇ ਜੇ ਰਿਪੋਰਟ 'ਚ ਕੋਈ ਕਮੀ ਰਹਿ ਗਈ ਨਾ, ਬੰਦੇ ਦੇ ਪੁੱਤ ਬਣਾ ਦੂੰਗਾ ਤੁਹਾਨੂੰ, ਡਰੇਨੇਜ ਵਿਭਾਗ ਵਾਲਿਆਂ ਨੂੰ, ਵਿੱਚ ਚੀਫ ਸੈਕਟਰੀ ਦੇ ਸਾਰੇ ਹੀ। ਵੇਖਿਓ ਫਿਰ ਤੁਸੀਂ ਕੀ ਬਣਦਾ। ਪਰ ਰਿਪੋਰਟ ਬੰਦਿਆਂ ਤਰ੍ਹਾਂ ਦੇ ਦਿਓ ਹੁਣ, ਇੰਨੀਆਂ ਹੀ ਬੇਨਤੀਆਂ ਕਰਦਾ। ਇਹ ਮੈਂ ਸਾਰਿਆਂ ਨੂੰ ਵਿਸ਼ਵਾਸ ਦਿਵਾਉਣਾ ਕਿ ਸਾਨੂੰ ਹੁਣ ਅੱਗੇ ਇਹ ਲੜਾਈ ਜਿਹੜੀ ਆ ਵੱਡੇ ਪੱਧਰ ਤੇ ਲੜਨ ਦੀ ਲੋੜ ਹੈ, ਕਿਉਂਕਿ ਜੋ ਮਾਨਯੋਗ ਹਾਈ ਕੋਰਟ ਨੇ ਆਦੇਸ਼ ਦਿੱਤੇ ਨੇ, ਇਹਨਾਂ ਆਦੇਸ਼ਾਂ ਦੀ ਉਲੰਘਣਾ ਹੋ ਰਹੀ ਆ। ਜਿਵੇਂ ਹੁਣ ਤੱਕ ਆਪਾਂ ਲਗਾਤਾਰ ਪਹਿਲੀ ਤਰੀਕ ਤੋਂ ਲੈ ਕੇ ਇਹ ਸਾਰੀ ਕਾਰਵਾਈ ਕਰ ਰਹੇ ਆ ਔਰ ਤਿੰਨ ਤਰੀਕ ਦੀ ਕਮੇਟੀ ਬਣੀ ਆ, ਪੁੱਛਿਆ ਜਾਊਗਾ ਕਿ ਪ੍ਰਿੰਸੀਪਲ ਸੈਕਟਰੀ ਵੱਲੋਂ ਤਿੰਨ ਤਰੀਕ ਦੀ ਕਮੇਟੀ ਬਣੀ ਆ ਔਰ ਸੋਲਾਂ ਤਰੀਕ ਤੱਕ ਜਿਹੜਾ ਡੇਰਾ ਰਾਧਾ ਸੁਆਮੀ ਮੁਖੀ ਗੁਰਿੰਦਰ ਸਿੰਘ ਢਿੱਲੋਂ ਉਹ ਦਰਿਆ ਦੇ ਵਿੱਚ ਉਸੇ ਤਰ੍ਹਾਂ ਕੰਮ ਕਰ ਰਿਹਾ, ਉਹ ਕਿਹਦੀ ਹਦਾਇਤਾਂ ਨਾਲ ਕਰ ਰਿਹਾ? ਸੋ ਇਹ ਪੁੱਛਿਆ ਜਾਵੇਗਾ ਮਹਿਕਮੇ ਤੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।